ਮੈਨੂੰ ਕੁਝ ਦਿਨ ਪਹਿਲਾਂ ਗੋਲਡੀ ਜੀ ਨੇ ਇਸ ਮੇਲੇ ਬਾਰੇ ਕਿਹਾ ਸੀ, ਦੱਸਿਆ ਸੀ। ਤੁਹਾਡੀ ਕਿਰਪਾ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਸੀਸਾਂ ਦੇ ਸਦਕਾ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਵਜ਼ਾਰਤ ਵਿੱਚ ਸ਼ਾਮਲ ਕੀਤਾ ਹੈ ਤੇ ਮੈਨੂੰ ਮਹਿਕਮਾ ਇਹਨਾਂ ਪਿਆਰੇ ਲੋਕਾਂ ਨਾਲ, ਜਿਨ੍ਹਾਂ ਦੇ ਸਿਰ ਤੇ ਪੰਜਾਬ ਖੜਾ, ਕਿਸਾਨ ਭਰਾ, ਮਜ਼ਦੂਰ ਭਰਾ, ਉਹਨਾਂ ਨਾਲ ਜੁੜਿਆ ਦਿੱਤਾ ਗਿਆ ਹੈ। ਖੇਤੀਬਾੜੀ, ਪਸ਼ੂ ਪਾਲਣ, ਮੱਛੀ ਪਾਲਣ ਤੇ ਫੂਡ ਪ੍ਰੋਸੈਸਿੰਗ ਦਾ, ਉਹ ਜੇ ਮੈਂ ਕਹਾਂ ਸਾਰਾ ਪੰਜਾਬ ਇਹਦੇ ਨਾਲ ਜੁੜਿਆ, ਆਪਾਂ ਇਹਦੇ ਨਾਲ ਜੁੜੇ ਆ। ਔਰ ਜੇ ਜਿੰਨੀ ਵੀ ਤਰੱਕੀ ਹੋਈ ਹੈ, ਜਾਂ ਅਸੀਂ ਰੱਜਵੀਂ ਰੋਟੀ ਖਾਂਦੇ ਹਾਂ, ਜਾਂ ਸਾਡੀ ਸਾਰੇ ਹਿੰਦੁਸਤਾਨ 'ਚ ਵੱਖਰੀ ਸ਼ਾਨ ਹੈ, ਤੇ ਸਾਡੀ ਖੇਤੀ ਕਰਕੇ ਹੈ ਤੇ ਸਾਡਾ ਜਿਹੜਾ ਪਸ਼ੂ ਧਨ ਹੈ। ਅੱਜ ਜਿਹੜਾ ਇਹ ਸਾਹੀਵਾਲ ਗਾਈਆਂ ਦਾ ਮੇਲਾ ਮੈਂ ਕਹਿਣਾ ਲਾਇਆ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਮੈਂ ਦਿਲੋਂ ਮੁਬਾਰਕਬਾਦ ਦਿੰਦਾ। ਗੋਲਡੀ ਜੀ ਨੇ ਕਿਹਾ ਇਹ ਸਾਡਾ ਆਏ ਹੈ ਤੇ ਮੈਨੂੰ ਬਹੁਤ ਲੱਗਿਆ ਸਰਕਾਰ ਆਓ। ਮੈਂ ਇਹ ਕਹਿਣਾ ਹੁੰਦਾ ਕਿ ਮੈਂ ਖੇਤੀ ਮੰਤਰੀ ਆ ਤੇ ਤੁਸੀਂ ਖੇਤੀਬਾੜੀ ਵਿੱਚ ਬਹੁਤ ਮੱਲਾਂ ਲਈਆਂ, ਜੇ ਅਸੀਂ ਝਾੜ ਸੀ ਦੀ ਆਮਦਨ ਹੋ ਸਕਦੀ ਸੀ ਕਰ ਲਈ। ਹੁਣ ਮੇਰਾ ਵਾਲੀ ਸਗੋਂ ਅਸੀਂ ਕਈ ਬਿਮਾਰੀਆਂ ਨੇ ਕਿ ਇਹ ਪੱਟੀ ਤਾਂ ਸਾਰੀ ਨਰਮੇ ਵਾਲੀ ਹੋਰ ਦੀ ਜਾਂਦੀ ਸੀ ਤੇ ਨਰਮੇ ਨੂੰ ਇਹੋ ਜਿਹੀਆਂ ਬਿਮਾਰੀਆਂ ਪੈਣ ਲੱਗੀਆਂ ਤੇ ਇੱਕ ਵੱਡਾ ਮਾਫੀਆ ਹੈ ਜਿਹੜਾ ਰੋਗ ਦੇ ਵਿੱਚ ਲੈ ਜਾਂਦਾ, ਬੀ ਬੀ ਆ ਗਿਆ, ਅਸੀਂ ਉਹਦੇ ਤੇ ਨਿਰਭਰ ਹੋ ਗਏ ਤੇ ਉਹ ਸੈਂਟਰ ਗਵਰਨਮੈਂਟ ਨੇ ਕੰਟਰੋਲ ਕਰਨਾ, ਉਹ ਤੀਜੀ, ਚੌਥੀ, ਪੰਜਵੀਂ ਦੇ ਵੀ ਆਪਣੀ ਵਾਲੀ ਪਾਸਾ ਚਾਹੀ ਆਪਣੇ ਵਰਗਾ ਹੀ ਪੰਜਾਬ, ਪਰ ਸਾਡੇ ਕੋਲੇ ਦੂਜੀ ਹੈਗੀ ਤੀਜੀ। ਮੈਂ ਜਦੋਂ ਮੰਤਰੀ ਬਣਿਆ ਸੀ ਖੇਤੀਬਾੜੀ, ਮੈਂ ਮੰਨਦਾ ਸੀ ਵੀ ਨਰਮੇ ਦੀ ਪੈਦਾਵਾਰ ਕਿਵੇਂ ਨਾ ਕਿਵੇਂ ਜਾਵੇ, ਵਧਾਈ ਵੀ ਗਈ ਹੈ। ਅੱਧਾ ਪਿਛਲੇ ਸਾਲਾਂ ਬੀਜਿਆ ਗਿਆ ਸੀ, ਏਰੀਆ ਬਹੁਤ ਘਟ ਗਿਆ ਸੀ, ਪੌਣੇ ਦੋ ਲੱਖ ਦੀ ਜਿਹੜਾ ਬੀਜਿਆ ਔਰ ਉਹਦੇ ਚੋਂ ਵੀ ਛੇ ਲੱਖ ਤੋਂ ਵੱਧ ਕੁਇੰਟਲ ਸੀ ਉਹ ਨਰਮਾ ਉਹਦੇ ਵਿੱਚੋਂ ਪੈਦਾ ਕਰ ਲਿਆ। ਔਰ ਜਿੰਨੀ ਵੱਡੀ ਆਸ ਉਮੀਦ ਸੀ ਪਿੰਡਾਂ ਵਿੱਚ ਗੇੜਾ ਮਾਰਿਆ ਤੇ ਅੱਠ ਅੱਠ ਨੌ ਨੌ ਫੁੱਟ ਨਰਮੇ ਦੀ ਹਾਈਟ ਸੀ ਤੇ ਵਧੀਆ ਸੀ। ਕੁਝ ਤਾਂ ਉਸ ਬਿਮਾਰੀ ਨੇ ਘੇਰ ਲਿਆ, ਕੁਝ ਕੁਦਰਤ ਨੇ ਘੇਰ ਲਿਆ। ਸਾਡੇ ਵਾਸਤੇ ਕੁਦਰਤ ਵੀ ਕੋਪ ਬਣ ਕੇ ਚਲੀ। ਪਹਿਲਾਂ ਜਿਹੜਾ ਵੱਡਾ ਹੜ੍ਹ ਆਇਆ ਸੀ, ਉਹਦੇ 'ਚ ਝੋਨਾ ਵੀ ਇੱਕ ਵਾਰ ਲੱਗਦਾ ਸੀ ਬਹੁਤ ਵੱਡਾ ਨੁਕਸਾਨ ਹੋ ਗਿਆ। ਪੰਜਾਬ ਦੇ ਲੋਕ ਬੜੇ ਹਿੰਮਤੀ ਹੋ ਤੇ ਸਰਕਾਰ ਵੀ ਥੋੜੇ ਨਾਲ ਲੱਗੀ, ਬਹੁਤ ਸਾਰੀਆਂ ਸੰਸਥਾਵਾਂ ਵੀ ਨਾਲ ਚੱਲੀਆਂ। ਤੁਸੀਂ ਵੀ ਇੱਕ ਦੂਸਰੇ ਦਾ ਸਰਕਾਰ ਨੇ ਵੀ ਬੀਜ ਕੇ ਦਿੱਤਾ ਤੇ ਝੋਨਾ ਅਗਲੇ ਪਿਛਲੇ ਸਾਲਾਂ ਨਾਲੋਂ ਵੀ ਐਤਕੀ ਤੋਂ ਇਸ ਕਾਰਜ ਬਣਾਓ।
ਅਸੀਂ ਵੀ ਕਹਿੰਦੇ ਆ, ਸਾਡੇ ਵਾਸਤੇ ਬਹੁਤ ਵੱਡੀ ਆ ਜਾਂਦੀ ਹੈ ਕਿ ਉਹਦੀ ਫਸਲ ਭਰਪੂਰ ਹੈ, ਪਰ ਉਦੋਂ ਭਾਅ ਡਿੱਗ ਪੈਂਦਾ। ਹੁਣ ਪੰਜਾਬ ਸਰਕਾਰ ਨੇ ਕਿੰਨੂਆਂ ਦਾ ਜਿਹੜਾ ਬੱਚਿਆਂ ਲਈ ਦੁਪਹਿਰ ਦਾ ਭੋਜਨ ਦਿੱਤਾ ਜਾਂਦਾ, ਉਹਦੇ ਵਿੱਚ ਫਰੂਟ ਦੇ ਤੌਰ ਤੇ ਕਿੰਨੂ ਵੀ ਕਰ ਲਿਆ ਗਿਆ। ਥੋੜਾ ਮੋਟਾ ਸਹਾਰਾ ਇਸ ਨੂੰ ਜ਼ਿਮੀਂਦਾਰ ਨੂੰ ਜ਼ਰੂਰ ਮਿਲਾ। ਦੂਸਰੀ ਸਤਿਕਾਰਯੋਗ ਭਰਾਵੋ, ਇਹ ਨੇੜੇ ਜਿਹੜੀ ਆਲਮਗੜ੍ਹ ਆਇਓ ਐਗਰੋ ਵਾਲਿਆਂ ਦੀ ਹੈ, ਉਦੋਂ ਵੀ ਮੈਂ ਆਪਣੇ ਤੌਰ ਤੇ ਲੱਗਿਆ ਸਮਰਾ ਆ ਗਈ। ਪਰ ਆਪਾਂ ਇੱਕ ਟਾਈਮ ਵਿੱਚ ਰਹਿੰਦੇ ਹਾਂ, ਠੇਕੇਦਾਰੀ ਸਿਸਟਮ ਰਹਿ ਜਾਂਦੇ ਹਾਂ, ਆਏ ਔਰ ਲੈਣ ਆਏ। ਜਦੋਂ ਫਸਲ ਬੀਜੈ ਤਾਂ ਅਸੀਂ ਆਪ ਉਹਨੂੰ ਪਾਲਦੇ ਹਾਂ, ਉਹਦੀ ਵੈਕਸੀਨ ਕਰਦੀ ਇੱਕ ਕਿਲੋ ਦੀ ਤੇ ਨਾਲ ਮੈਂ ਅੱਠ ਸੱਤ ਰੁਪਈਆਂ ਦੇ ਵਿੱਚ, ਚਾਹੇ ਬੰਗਲੌਰ ਦੇ, ਪੁਨੇ ਦੇ ਦੇ, ਸਰਕਾਰ ਉਹਦਾ ਟਰਾਂਸਪੋਰਟ ਦਾ ਪ੍ਰਬੰਧ ਕਰਕੇ ਫਿਰ ਪੱਚੀ, ਤੀਹ, ਅਠਾਈ, ਬੱਤੀ ਰੁਪਏ ਰਿਹਾ, ਸਾਨੂੰ ਚੌਦਾਂ ਰੁਪਈਆ, ਪੰਦਰਾਂ ਰੁਪਈਏ ਜ਼ਰੂਰ ਪੈ ਸਕਦਾ ਹੈ। ਥੋੜੀ ਖੇਚਲ ਜ਼ਰੂਰ ਕਰਨੀ ਪੈਂਦੀ ਹੈ। ਔਰ ਇੱਕ ਛੋਟੀ ਗੋਲੀ ਹੈ ਜਿਹੜੀ ਜਿਹੜੀ ਕੇਰ ਬਣ ਜਾਂਦੀ ਹੈ, ਡਿੱਗ ਪੈਂਦੀ ਹੈ, ਉਹਦੇ ਤੋਂ ਵੀ ਆਪਣੇ ਕੋਲੇ ਲਾਇਸੈਂਸ ਨਹੀਂ, ਲਾਇਸੈਂਸ ਦੇਣਾ ਹੁੰਦਾ ਸੈਂਟਰ ਗਵਰਨਮੈਂਟ ਨੇ। ਇਹ ਗੋਆ ਵਿੱਚ ਇੱਕ ਲਾਇਸੈਂਸ ਹੈ, ਉਹਨਾਂ ਨੇ ਸਾਡਾ ਉਹ ਕੇਰ ਛੋਟੀ ਗੋਲੀ ਲੈ ਕੇ ਅੱਠ ਸੌ ਰੁਪਏ ਦੀ ਬੋਤਲ ਹੈ ਜਿਹੜੀ ਉਹ ਸ਼ਰਾਬ ਦੀ ਹੈ, ਜ਼ਿੰਨ ਦੀ ਕਹਿੰਦੇ ਬਣਦੀ ਹੈ, ਬਹੁਤ ਵਿਕਦੀ ਹੈ। ਔਰ ਉਹਦੇ ਵੱਲ ਵੀ ਧਿਆਨ ਹੈ ਕਿ ਤੁਹਾਡੀ ਜਿਹੜੀ ਫਸਲ ਕੋਈ ਰਹਿੰਦ ਖੂੰਹਦ ਨਾ ਰਵੇ। ਅਸੀਂ ਪੰਜਾਬ ਹੈ, ਸਰਦਾਰ ਭਗਵੰਤ ਸਿੰਘ ਮਾਨ ਜਿਵੇਂ ਕਹਿੰਦੇ ਹੁੰਦੇ ਆ ਕਿ ਸਾਡਾ ਤਾਂ ਬੜਾ ਰੰਗਾਂ ਵਾਲਾ ਪੰਜਾਬ ਸੀ ਤੇ ਇਸ ਤਰ੍ਹਾਂ ਕਿਉਂ ਹੁੰਦਾ ਗਿਆ? ਉਹ ਸਮਾਂ ਬੀਤ ਗਿਆ, ਪਿਛਲੇ ਨੂੰ ਭੁੱਲ ਜਾਈਏ। ਜਦੋਂ ਜਾਗੀਏ ਉਸ ਵੇਲੇ ਤੋਂ ਹੀ ਸਵੇਰਾ ਸਮਝ ਲੈਣਾ ਚਾਹੀਦਾ ਹੈ। ਅਸੀਂ ਰਲ ਮਿਲ ਕੇ ਇਸ ਪੰਜਾਬ ਦੀ ਤਰੱਕੀ ਵਿੱਚ ਹਿੱਸਾ ਪਾਈਏ। ਅਸੀਂ ਚਾਹੇ ਪਰਾਲੀ ਹੈ, ਉਹਦੀ ਵੀ ਰਹਿੰਦ ਖੂੰਹਦ ਤੋਂ ਇੱਥੇ ਹੀ ਆ ਕੇ ਮੈਂ ਵੇਖਿਆ ਭਰਾਵਾਂ ਨੇ ਸਟਾਲ ਲਾਇਆ ਸੀ, ਉਹਦੀ ਬਹੁਤ ਵਧੀਆ ਖਾਦ ਬਣਦੀ ਹੈ। ਅਸੀਂ ਜਿਹੜੀਆਂ ਆ ਯੂਰੀਆ, ਡੀਏਪੀ ਇਹਦੇ ਆਸਰੇ ਤੇ ਖੜੇ ਰਹਿੰਦੇ ਆ, ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਰੈਕ ਰੁਕ ਜਾਂਦੇ ਆ, ਉਦੋਂ ਮੌਕੇ ਤੇ ਨਹੀਂ ਆਉਂਦੇ। ਤੇ ਅਸੀਂ ਇਹੀ ਖਾਦ ਬਣਾ ਲਈਏ, ਸਾਡੇ ਵਾਸਤੇ ਬਹੁਤ ਵੱਡਾ ਇੱਕ ਇਹ ਵੀ ਵਰਦਾਨ ਹੋ ਸਕਦਾ ਪਰਾਲੀ ਦੇ ਵੱਲੋਂ। ਅਸੀਂ ਜਿਹੜਾ ਕੁਝ ਸਾਡੇ ਕੰਮ ਸੌਖਾ ਆ ਸਕਦਾ ਹੈ। ਕਦੇ ਸਾਡੇ ਪਰਿਵਾਰਾਂ ਵਿੱਚ ਪੰਜ ਪੰਜ, ਚਾਰ ਚਾਰ ਮੱਝਾਂ ਤੇ ਗਾਵਾਂ ਹੋਇਆ ਕਰਦੀਆਂ ਸੀ। ਹੁਣ ਜੱਟਾਂ ਦੇ ਪੁੱਤ ਖੇਤੀ ਵੀ ਚਾਹੇ ਕਰਦੇ ਹੋਣ, ਜਦੋਂ ਡੋਲੂ ਲੈ ਕੇ ਇੱਕ ਦੂਜੇ ਵੱਲ ਜਾਂਦੇ ਡੇਅਰੀ ਵੱਲ, ਚੰਗਾ ਨਹੀਂ ਲੱਗਦਾ। ਅਸੀਂ ਪਸ਼ੂ ਰੱਖਣ ਤੋਂ ਥੋੜੀ ਜਿਹੀ ਸੰਗ ਮੰਨਣ ਲੱਗ ਗਏ। ਸਾਡੀ ਤਾਂ ਆਮਦਨੀ ਪਸ਼ੂ ਧਨ ਹੈ। ਜਿਵੇਂ ਗਾਈਆਂ ਵੇਖੀਆਂ ਔਰ ਉਹਨਾਂ ਦੇ ਬੱਚੇ ਜਿਹੜੇ ਪਾਲ ਰਹੇ ਸ਼ੌਕ ਨਾਲ। ਮੈਨੂੰ ਤਾਂ ਇੱਕ ਦੱਸਿਆ ਸੀ ਕਿ ਇਹ ਕਿਸਾਨ ਭਰਾ ਨੇ, ਮੈਂ ਜਦੋਂ ਚਾਰ ਪੰਜ ਦਿਨ ਪਹਿਲਾਂ ਇੱਕ ਜਿਹੜਾ ਪੰਜਾਬ ਦੇ ਪ੍ਰੋਗਰੈਸ ਡੇਅਰੀ ਫਾਰਮ ਐਸੋਸੀਏਸ਼ਨ ਆ ਜਿਹੜੀ, ਉਹਨੇ ਇੱਕ ਮੇਲਾ ਕਰਾਇਆ ਸੀਗਾ ਜਗਰਾਉਂ ਦੀ ਮੰਡੀ ਵਿੱਚ। ਮੈਂ ਉਹ ਪਹਿਲੀ ਵਾਰ, ਮੈਨੂੰ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਬੁਲਾਇਆ, ਮੈਂ ਪਹਿਲੀ ਵਾਰ ਉਹ ਮੇਲਾ ਵੇਖਿਆ ਔਰ ਗਾਈਆਂ ਜਿਹੜੀ ਅੱਜ ਏਸ਼ੀਆ 'ਚੋਂ ਪਹਿਲੇ ਨੰਬਰ ਤੇ ਹੈ, ਤਿਹੱਤਰ ਕਿਲੋ ਚੁਹੱਤਰ ਕਿਲੋ ਦੇ ਨੇੜੇ ਉਸ ਗਾਂ ਦਾ ਦੁੱਧ ਸੀ। ਤੇ ਮੈਂ ਉਹ ਪ੍ਰਧਾਨ ਜੀ ਨੂੰ ਪੁੱਛਿਆ ਵੀ ਇਹਨਾਂ ਦੀ ਕੀਮਤ ਕੀ ਹੁੰਦੀ ਹੈ? ਉਹਦੇ ਕੀਮਤ ਤਾਂ ਕੋਈ ਨਹੀਂ ਮੰਤਰੀ ਸਾਹਿਬ, ਇਹ ਦੋ ਢਾਈ ਲੱਖ ਰੁਪਏ ਦੀ ਗਾਂ, ਡੇਢ ਦੋ ਲੱਖ ਰੁਪਏ ਦੀ ਗਾਂ ਮਿਲ ਜਾਂਦੀ ਹੈ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਹੋਣ ਲੱਗ ਜੇ, ਇਹ ਵੀਹ ਲੱਖ ਰੁਪਏ ਦੀ ਵਿਕੀ ਜਾਂ ਵਿਕ ਜਾਣੀ ਹੈ। ਔਰ ਕਿਉਂਕਿ ਉਹ ਇੱਕ ਵੱਖਰਾ ਮਾਡਲ ਬਣ ਜਾਂਦਾ ਹੈ। ਦਸ ਗਾਈਆਂ ਦਾ ਉਹਨਾਂ ਨੇ ਇਨਾਮ ਕੱਢਿਆ, ਇਹ ਪਹਿਲੇ ਨੂੰ ਇੰਟਰਨੈਸ਼ਨਲ ਟਰੈਕਟਰ ਦਿੱਤਾ ਮਹਿੰਦਰਾ ਦਾ ਪੰਜ ਸੌ ਪਚੱਤਰ ਔਰ ਨੌਂ ਲੋਕਾਂ ਨੂੰ ਮੋਟਰਸਾਈਕਲ ਦੇ ਇਨਾਮ ਦਿੱਤੇ। ਇਸੇ ਤਰ੍ਹਾਂ ਘੋੜਿਆਂ ਦੀ ਮੰਡੀ ਲੱਗਦੀ ਹੈ।